ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯਿਸੂ ਦੇ ਜ਼ਿੰਦਾ ਅਤੇ ਜਲਾਲੀ ਨਾਮ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਜਿਸ ਦੇ ਲਹੂ ਵਿੱਚ ਹੈ ਸ਼ਿਫਾ, ਜਿਹੜਾ ਦਿੰਦਾ ਹੈ ਪਾਪ ਮਿਟਾ। ਮੈਨੂੰ ਸਹਾਰਾ ਹੈ ਸਿਰਫ ਯਿਸੂ ਨਾਮ ਦਾ, ਮੈਨੂੰ ਸਹਾਰਾ ਹੈ ਸਿਰਫ ਯਿਸੂ ਨਾਮ ਦਾ। ਬੇਸ਼ੱਕ ਸਾਰੇ ਛੱਡ ਜਾਵਣ ਮਾਂ ਪਿਓ ਭੈਣ ਭਰਾ, ਬੇਸ਼ੱਕ ਸਾਰੇ ਛੱਡ ਜਾਵਣ ਮਾਂ ਪਿਓ ਭੈਣ ਭਰਾ, ਉਹ ਨਹੀਂ ਹੈ ਮੈਨੂੰ ਛੱਡਦਾ, ਕਿਉਂਕਿ ਉਸਨੇ ਹੈ ਵਾਅਦਾ ਕੀਤਾ, ਕਿਉਂਕਿ ਉਸਨੇ ਹੈ ਵਾਅਦਾ ਕੀਤਾ। ਇੱਕ ਦੁੱਧ ਚੁੰਘਾਉਣ ਵਾਲੀ ਮਾਂ ਤੈਨੂੰ ਭੁੱਲ ਜਾਵੇ, ਪਰ ਮੈਂ ਨਹੀਂ ਤੈਨੂੰ ਭੁੱਲਾਂਗਾ, ਪਰ ਮੈਂ ਨਹੀਂ ਤੈਨੂੰ ਭੁੱਲਾਂਗਾ। ਜਿਸ ਨੇ ਹੈ ਮੈਨੂੰ ਆਪਣਾ ਹੱਥ ਵਧਾ ਕੇ ਮੈਨੂੰ ਹੈ ਬਚਾਇਆ, ਮੈਂ ਤੇ ਸਿਰਫ ਦੁਆ ਕੀਤੀ ਜਦ ਔਖਾ ਵੇਲਾ ਆਇਆ, ਮੈਂ ਤੇ ਸਿਰਫ ਦੁਆ ਕੀਤੀ ਜਦ ਔਖਾ ਵੇਲਾ ਆਇਆ। ਉਹ ਹੈ ਮੇਰੀ ਫਿਕਰ ਕਰਦਾ, ਮੇਰੀ ਥਾਂ ਤੇ ਦੁੱਖੜੇ ਜਰਦਾ। ਉਹ ਹੈ ਮੇਰੀ ਫਿਕਰ ਕਰਦਾ, ਮੇਰੀ ਥਾਂ ਤੇ ਦੁੱਖੜੇ ਜਰਦਾ। ਜਿਸ ਦਾ ਹੁਕਮ ਹਵਾ, ਪਾਣੀ ਤੇ ਤੂਫਾਨ ਵੀ ਮੰਨਦੇ, ਤੇ ਸ਼ੈਤਾਨ ਦੀਆਂ ਉਹ ਧੱਜੀਆਂ ਉਡਾਉਂਦਾ, ਸ਼ੈਤਾਨ ਦੀਆਂ ਉਹ ਧੱਜੀਆਂ ਉਡਾਉਂਦਾ। ਨਾਲ ਹੈ ਯਿਸੂ ਦੇ ਜੀਣਾ ਮਰਨਾ, ਜਿਹੜੇ ਹੈ ਮੇਰੇ ਸਾਹ। ਨਾਲ ਹੈ ਯਿਸੂ ਦੇ ਜੀਣਾ ਮਰਨਾ, ਜਿਹੜੇ ਹੈ ਮੇਰੇ ਸਾਹ। ਯਿਸੂ ਛੱਡਦਾ ਨਹੀਂ ਕੱਲੇ, ਜਿਹੜਾ ਫੜ ਲੇ ਉਹਦਾ ਪੱਲਾ। ਯਿਸੂ ਛੱਡਦਾ ਨਹੀਂ ਕੱਲਾ, ਜਿਹੜਾ ਫੜ ਲੇ ਉਹਦਾ ਪੱਲਾ। ਮੈਨੂੰ ਸਹਾਰਾ ਹੈ ਸਿਰਫ ਯਿਸੂ ਨਾਮ ਦਾ, ਮੈਨੂੰ ਸਹਾਰਾ ਹੈ ਸਿਰਫ ਯਿਸੂ ਨਾਮ ਦਾ, ਜਿਸ ਦੇ ਲਹੂ ਵਿੱਚ ਹੈ ਸ਼ਿਫਾ, ਜਿਹੜਾ ਦਿੰਦਾ ਹੈ ਪਾਪਾਂ ਤੋਂ ਸ਼ਿਫਾ, ਜਿਹੜਾ ਦਿੰਦਾ ਹੈ ਪਾਪਾਂ ਤੋਂ ਸ਼ਿਫਾ। God bless you ਸਾਰਿਆਂ ਨੂੰ।